ਤੇ ਬਈ ਆਹ ਸੀਗੀ ਕਣਕ, ਇਹ ਬੀਜ ਕਿਹੜਾ?
100 ਦਿਨਾਂ ਦੀ। DBW 327।
DV W 327।
W 300। Karnal ਵਾਲਾ।
ਇਹ ਕਰਨਾਲ ਤੋਂ ਲਿਆਂਦਾ ਸੀਗਾ ਬਾਈ ਬੀਜ ਆਹ। ਤੇ ਇਸ ਟਾਈਮ ਤੁਸੀਂ ਕਣਕ ਦੇਖੋ, ਕਣਕ ਪੂਰੀ ਵਧੀਆ ਆ ਸਾਹਮਣੇ ਆ।
ਥੋੜਾ ਵੀ ਪਾਇਆ ਨਾਲੇ ਆਪਾਂ।
ਤੇ ਬੀਜ ਵੀ ਘੱਟ ਪਾਇਆ, 1 ਕਿਲੋ ਪਾਇਆ,
15 ਕਿੱਲੋ ਹੀ ਪਾਇਆ।
ਇਹ 15 ਕਿਲੋ ਪਾਇਆ ਸੀਗਾ ਬੀਜ,
ਕਿ ਅੱਧੇ 30 ਕਿੱਲੋ ਕਿੱਲੇ ਦਾ।
30 ਕਿਲੋ ਕਿੱਲੇ ਦਾ। ਤੇ ਹੁਣ ਵਧੀਆ ਖੜੀ ਆ ਕਣਕ। ਤੇ ਬਾਕੀ ਬਾਈ ਆ ਬੱਲੀ ਕੱਢੀ ਆ ਦੇਖੋ, ਇਹ ਵਿੱਚੋਂ ਜਮਾ ਵਿੱਚੋਂ ਆ ਜਿਹੜਾ ਇਹਦੇ ਆਹ ਹੁੰਦਾ ਨਾ, ਆਹ ਨਾੜ ਹੁੰਦਾ ਗਾ, ਆਹ ਥੱਲੇ ਵਾਲਾ ਨਾੜ ਹੁੰਦਾ,
ਦਾਣੇ ਧਰਨ ਲੱਗ ਗਏ।
ਦਾਣੇ ਮਤਲਬ ਵੀ ਬਣਨ ਲੱਗ ਗਏ, ਬੱਲੀ ਆ ਜਿਹੜੀ ਉਹ ਬਣਨ ਲੱਗ ਗਈ। ਤੇ ਬਸ ਇਹ ਹੁਣ 20 ਦਿਨਾਂ 'ਚ, ਮਹੀਨੇ 20 ਦਿਨਾਂ 'ਚ ਸਾਰੀ ਬੱਲੀ ਤਿਆਰ ਹੋ ਕੇ ਬਾਹਰ ਆ ਜਿਹੜੀ ਉਹ ਨਿਕਲਣੀ ਸ਼ੁਰੂ ਹੋ ਜੂਗੀ। ਤੇ ਬੀਜ ਬਾਈ ਬਹੁਤ ਵਧੀਆ ਲੱਗਦਾ ਗਾ, ਬਾਕੀ ਇਹਦਾ ਵੱਢੇ ਤੋਂ ਪਤਾ ਲੱਗੂ।
ਵੱਡੇ।
ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਓ ਸ਼ੇਅਰ।